ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪੰਜ ਵਾਰੀ। ਪੂਰਨ ਸਿੰਘ। ਸਾਹਿਬਜ਼ਾਦਿਆਂ ਦੇ ਚਰਨਾਂ ਵਿੱਚ ਨਮਸਕਾਰ ਪ੍ਰਵਾਨ ਹੋਵੇ ਜੀ। ਮੈਂ ਆਪ ਜੀ ਦੀ ਸੇਵਾ ਵਿੱਚ ਚਿੱਠੀ ਭੇਜੀ ਸੀ ਜੀ। ਉਸ ਤੋਂ 2 ਦਿਨ ਪਿੱਛੋਂ ਆਪ ਦੀ ਪਾਤੀ ਪੁੱਜੀ, ਪੜ੍ਹ ਕਰ ਬਹੁਤ ਖੁਸ਼ੀ ਹੋਈ। ਜਵਾਬ ਇਸ ਵਾਸਤੇ ਨਹੀਂ ਸੀ ਦਿੱਤਾ ਕਿ ਜਿੰਨਾ ਚਿਰ ਕੋਈ ਬਚਨ ਨਾ ਕਰਨ, ਓਨਾ ਚਿਰ ਮੈਂ ਕੀ ਲਿਖਾਂ। ਅੱਜ ਮੈਂ ਅੰਮ੍ਰਿਤ ਵੇਲੇ ਪਾਤਸ਼ਾਹ ਦੇ ਦਰਸ਼ਨ ਅਤੇ ਆਪਣੇ ਲੜਕੇ ਸੁਰਜੀਤ ਸਿੰਘ ਦੇ ਦਰਸ਼ਨ ਪਾਤਸ਼ਾਹ ਦੀ ਗੋਦ ਵਿੱਚ ਬੈਠੇ ਦੇ ਕੀਤੇ। ਫਿਰ ਉਸ ਵੇਲੇ ਮੈਂ ਰਣਜੀਤ ਕੌਰ ਨੂੰ ਚਿੱਠੀ ਲਿਖੀ। ਅਜੇ ਮੈਂ ਬਾਹਰ ਨਿਕਲਿਆ, ਤੰਬੂ ਵਿੱਚੋਂ ਚਾਰ ਕਦਮ ਗਿਆ ਸੀ, ਅੱਗੇ ਖਲੋਤੇ ਪਾਤਸ਼ਾਹ ਮਿਲ ਗਏ। ਉੱਥੇ ਪ੍ਰਵੇਸ਼ ਹੋ ਗਏ। ਮੈਂ ਡਿੱਗ ਪਿਆ। ਸਭ ਪਲਟਨ ਦੇ ਲੋਕ ਇਕੱਠੇ ਹੋ ਗਏ। ਡਾਕਟਰ ਆ ਗਿਆ। ਅਫਸਰ ਆ ਗਏ, ਮਗਰ ਡਾਕਟਰ ਨੂੰ ਨਬਜ਼ ਨਾ ਲੱਭੇ। ਘਬਰਾ ਗਏ ਕਿ ਕੀ ਬਣ ਗਿਆ, ਅਚਾਨਕ ਹੀ ਜਵਾਨ ਦੀ ਮੌਤ ਹੋ ਗਈ ਏ। ਬਚਨ ਸੁਣਦਿਆਂ ਸਾਰ ਹੀ ਪ੍ਰਵੇਸ਼ ਹੋ ਗਏ। ਫਿਰ ਸਭ ਡਰ ਗਏ, ਸਭ ਡਰ ਗਏ ਤੇ ਹੈਰਾਨ ਹੋ ਗਏ। ਬੜੇ ਜੋਸ਼ ਵਿੱਚ ਅਤੁੱਟ ਬਰਖਾ ਬਚਨਾਂ ਦੀ ਕੀਤੀ। ਇੰਨੇ ਸਿੱਖ ਡਰੇ ਕਿ ਨੰਗੇ ਸਿਰ ਅਗਾਂਹ ਨਾ ਆ ਸਕਣ ਅਤੇ ਬਚਨ ਸੁਣਦੇ ਰਹੇ। 2 ਘੰਟੇ ਤੱਕ ਲਲਕਾਰਦੇ ਰਹੇ ਕਿ ਸਾਡੀ ਨਬਜ਼ ਲੱਭੋ, ਸਾਨੂੰ ਕਿੱਥੋਂ ਲੱਭ ਲਵੋਗੇ? ਨਬਜ਼ ਨਾ ਲੱਭਣ ਕਰਕੇ ਅਤੇ ਬੋਲਦੇ ਰਹੇ ਅਤੇ ਜੋਸ਼ ਨੂੰ ਵੇਖ ਕੇ ਸਾਰੇ ਮੰਨ ਗਏ ਕਿ ਸੱਤ ਹੈ। ਫੇਰ ਹੁਕਮ ਨਾਲ ਹੱਥ ਮੂੰਹ ਧੁਵਾ ਕੇ ਇੱਕ ਸਿੱਖ ਨੂੰ ਬਚਨ ਲਿਖਣ ਵਾਸਤੇ ਲਾਇਆ ਗਿਆ। ਉਸ ਤੋਂ ਨਾ ਗੁਰਮੁਖੀ ਵਿੱਚ, ਨਾ ਉਰਦੂ ਵਿੱਚ ਸ਼ੇਰ ਸਿੰਘ ਨਹੀਂ ਲਿਖਿਆ ਗਿਆ। ਜਦੋਂ ਲਿਖੇ ਹਰਫ ਭੁੱਲ ਜਾਣ ਤੇ ਆਪਣੇ ਨਾਮ ਦੀ ਵਡਿਆਈ ਦੱਸੀ ਕਿ ਮਾਸ ਸ਼ਰਾਬ ਪੀਣ ਵਾਲਾ ਸਾਡਾ ਨਾਂ ਸਹੀ ਨਾਲ ਨਹੀਂ ਲਿਖ ਸਕਦਾ। ਸਭ ਸੱਤ ਸੱਤ ਕਰ ਮੰਨ ਗਏ। ਬਾਕੀ ਇਸ ਜਗ੍ਹਾ ਨੂੰ ਛੱਡਣ ਵਾਸਤੇ ਲਿਖਾਏ ਹੋਏ ਬਚਨ ਆਪ ਨੂੰ ਉਸੇ ਤਰ੍ਹਾਂ ਭੇਜ ਰਿਹਾ ਹਾਂ ਜੀ, ਕਿਉਂਕਿ ਲਿਖਣ ਵਾਲੇ ਤੋਂ ਸਾਫ਼ ਨਹੀਂ ਲਿਖੇ ਗਏ, ਕਿਉਂਕਿ ਡਰਦੇ ਸਨ, ਇਸੇ ਕਰਕੇ ਮੈਂ ਨਹੀਂ ਲਿਖੇ। ਮੈਥੋਂ ਵੱਧ ਘੱਟ ਨਾ ਲਿਖਿਆ ਜਾਵੇ ਜੀ। ਮਸਤੂਆਣੇ ਨੂੰ ਬੜਾ ਮਾਣ ਦਿੱਤਾ ਹੈ। ਬਾਕੀ ਸਭ ਧਾਮਾਂ ਦਾ ਨਾਸ ਹੋ ਜਾਵੇਗਾ ਅਤੇ ਬਿਆਸ ਤੋਂ ਪਾਰ ਲੰਘਣ ਦੀ ਦੇਰ ਹੈ, ਸੰਸਾਰ ਵਿੱਚ ਹਨੇਰੀ ਆ ਜਾਵੇਗੀ। ਬਾਕੀ ਘਵਿੰਡ ਜੋ ਹੋ ਰਿਹਾ ਹੈ, ਠੀਕ ਹੈ। ਮੁਸਲਮਾਨਾਂ ਦੀਆਂ ਜੜ੍ਹਾਂ ਦਾ ਵੀ ਨਾਸ ਹੋ ਰਿਹਾ ਹੈ। ਸਭ ਤੋਂ ਵੱਡੀ ਦਿਨ ਰਾਤ ਤੋਪਾਂ ਦੇ ਨਾਲ ਤਬਾਹ ਹੋ ਰਿਹਾ ਹੈ। ਅੱਗੇ ਹੋਰ ਵੇਖੋ ਕੀ ਬਣਦਾ ਹੈ। ਆਪ ਜਾਣੀ ਜਾਣ ਹੋ, ਮੈਂ ਤਾਂ ਆਪ ਦਾ ਸੇਵਕ ਹਾਂ।